ਸਤਿ ਸ਼੍ਰੀ ਅਕਾਲ ਬਾਈ। ਕੁਝ ਦਿਨ ਪਹਿਲਾਂ ਕਾਫੀ ਜ਼ਿਆਦਾ ਇੱਕ ਵੀਡੀਓ ਵਾਇਰਲ ਹੋਈ ਆ ਸੋਸ਼ਲ ਮੀਡੀਆ ਤੇ, ਤੇ ਆਪਾਂ ਸਾਰਿਆਂ ਨੇ ਦੇਖੀ ਵੀ ਆ। ਤੇ ਉਹ ਵੀਡੀਓ ਦੇ ਸੰਬੰਧ ਵਿੱਚ ਆਪਾਂ ਅਮ, ਜੋ ਵੀਰ ਨੇ ਪਾਈ ਸੀ, ਉਹ ਅੱਜ ਆਪਣੇ ਨਾਲ ਨੇ, ਤੇ ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ ਵੀ ਕੀ ਤੁਸੀਂ ਕੀ ਇਹੋ ਜਿਹਾ ਕਾਰਨ ਸੀ ਤੁਹਾਨੂੰ ਜਿਹੜੀ ਵੀਡੀਓ ਪਾਉਣੀ ਪਈ ਹੈ ਨਾ। ਤੇ ਆਓ ਵੀਰ ਨਾਲ ਆਪਾਂ ਗੱਲ ਕਰਦੇ ਹਾਂ। ਹਾਂਜੀ ਵੀਰ, ਠੀਕ ਹੋ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਤੇ ਬਾਈ ਤੁਸੀਂ ਦੱਸੋ ਵੀ ਤੁਸੀਂ ਵੀਡੀਓ ਪਾਉਣ ਦਾ ਤੁਹਾਡਾ ਕੀ ਕਾਰਨ ਸੀ, ਤੁਸੀਂ ਵੀਡੀਓ ਕਿਉਂ ਪਾਈ?
ਹਾਂਜੀ ਵੀਰੇ।
ਹੂੰ।
ਵੀਰੇ ਉਹ ਜਿ ਮਤਲਬ ਜਿਹਦੇ ਮਤਲਬ ਮੈਨੂੰ ਹਸਪੀਟਲ ਚੋਂ ਫੋਨ ਆਇਆ, ਮੈਂ ਆਪਣੇ ਆਈ ਬਾਈ ਹਸਪੀਟਲ 'ਚ ਕੰਮ ਤੇ ਸੀ।
ਠੀਕ ਹੈ।
ਕਹਿੰਦੇ ਵੀ ਜਿਹੜੇ ਤੇਰਾ ਨਾਲ ਮੁੰਡਾ ਹੁੰਦਾ ਵੀ, ਕਿਉਂਕਿ ਉਹ ਵੀਰੇ ਉਹ ਮੇਰੇ ਨਾਲ ਹੀ ਹੁੰਦਾ ਵੱਧ, ਐਵੇਂ ਤੁਹਾਨੂੰ ਕਹਾਂ ਮਿੱਤਰ ਆ, ਹਾਂਜੀ।
ਹੂੰ ਹੂੰ। ਹਾਂ ਹਾਂ, ਤੁਹਾਡਾ ਮਿੱਤਰ ਆ ਉਹ। ਹੂੰ।
ਤੇ ਮੈਨੂੰ ਫੋਨ ਆਇਆ, ਉਹ ਕਹਿੰਦੇ ਵੀ ਉਹਦੇ ਮੰਮੀ ਡੈਡੀ ਦਾ ਐਕਸੀਡੈਂਟ ਹੋ ਗਿਆ, ਵੀ ਸਾਨੂੰ ਪਤਾ ਇਹ ਲੱਗਿਆ ਵੀ ਉਹਦੀ ਡੈਥ ਹੋ ਗਈ।
ਅੱਛਾ।
ਮੈਨੂੰ ਐ ਤੀ ਮਾਂ ਵੀ ਲੋਕਾਂ ਨੂੰ ਇਹ ਆਦਤ ਹੁੰਦੀ ਹੈ ਨਾ। ਚਲੋ ਮੈਂ
ਹਾਂ ਹਾਂ।
ਮੈਂ ਗਿਆ ਉੱਥੇ ਤੇ ਪਹਿਲਾਂ ਮੈਂ ਜੈਨ ਚ ਪਤਾ ਕੀਤਾ ਵੀ ਉਰੇ ਆਏ ਨੇ ਨਾ, ਕਿਉਂਕਿ ਉੱਥੇ ਕੰਮ ਕਰਦੇ ਸੀ।
ਹੂੰ। ਹਾਂ। ਹੂੰ। ਅੱਛਾ।
ਉਹ ਤੋਂ ਬਾਅਦ ਚਲੋ ਮੈਂ ਸਰਕਾਰੀ ਹਸਪੀਟਲ, ਮੈਂ ਦੁਬਾਰਾ ਫਿਰ ਫੋਨ ਆਇਆ, ਕਹਿੰਦਾ ਵੀ ਸਰਕਾਰੀ ਹਸਪੀਟਲ 'ਚ ਨੇ।
ਹੂੰ।
ਚਲੋ ਮੈਂ ਸਰਕਾਰੀ 'ਚ ਗਿਆ ਜੀ।
ਹੂੰ।
ਉੱਥੇ ਜਦ ਮੈਂ ਗਿਆ, ਉਹਦੀ ਇੱਕ ਸਿਸਟਰ ਸੀ ਕੋਲੇ ਤੇ ਸਾਡੇ ਪਿੰਡੋਂ ਸਾਡੇ ਨੰਬਰਦਾਰ ਦੀ ਤੇ ਇੱਕ ਇੱਕ ਹੋਰ ਮੁੰਡਾ ਸੀ।
ਹੂੰ। ਹੂੰ। ਹਾਂ ਹਾਂ। ਅੱਛਾ।
ਉਹਦੇ ਡੈਡੀ ਦੇ ਮਤਲਬ ਸੱਟਾਂ ਕਾਫੀ ਜ਼ਿਆਦਾ ਸੀ, ਹੈਗੇ ਦੋਏ ਸੀਰੀਅਸ ਸੀ ਫੁੱਲ।
ਹੂੰ। ਠੀਕ ਹੈ।
ਬਾਈ ਉਹਨਾਂ ਨੂੰ ਉਹਨਾਂ ਨੇ ਮਤਲਬ ਰੈਫਰ ਕਰਤਾ ਜੀ ਬੱਤੀ ਦੇ ਵਿੱਚ ਦੋਹਾਂ ਜਣਿਆਂ ਨੂੰ। ਉਹਨਾਂ ਨੂੰ ਜਦ ਮੈਂ ਗਿਆ, ਉਹਨਾਂ ਨੂੰ ਮਤਲਬ ਐਂਬੂਲੈਂਸ 'ਚ ਪਾ ਰਹੇ ਸੀ।
ਹਾਂ। ਪਾ ਰਹੇ ਸੀ।
ਚਲੋ ਹਨਾ, ਮੈਂ ਗਿਆ ਉੱਥੇ, ਉਹਨਾਂ ਗੱਲਬਾਤ ਕੀਤੀ, ਉਹ ਕਹਿੰਦੇ ਵੀ ਦੋ ਜਣਿਆਂ ਨੂੰ ਰੈਫਰ ਕਰਤਾ।
ਹੂੰ।
ਬਾਈ ਜੀ ਰੌਲਾ ਇਹ ਚੀਜ਼ ਦਾ, ਰੈਫਰ ਤਾਂ ਦੋ ਡੈਡੀ ਜਿੱਥੇ ਉਹਦੇ ਬਾਪ ਨੂੰ ਕਰਤਾ ਮੁੰਡੇ ਦੇ ਨੂੰ, ਵੀ ਤੁਸੀਂ ਮਾਂ ਮਾਂ ਦੀ ਬਾਪ ਨੂੰ ਡਾਕਟਰ ਦੀ ਵੇਟ ਕਾਹਤੋਂ ਕੀਤੀ, ਵੀ ਮਰ ਜੇ ਜਦ ਨੂੰ।
ਹੂੰ। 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 ਹਾਂ, ਨਾਲੇ ਹਾਂ, ਉਹ ਵੀ ਗੱਲ ਤੁਹਾਡੀ ਸਮਝ ਆ। ਤੇ ਤੁਸੀਂ ਇੱਕ ਗੱਲ ਹੋਰ ਕੀਤੀ ਸੀ ਵੀ ਉੱਥੇ ਜਿਹੜੀ ਐਂਬੂਲੈਂਸ ਉਹਨਾਂ ਦਾ ਸਹੀ ਪ੍ਰਬੰਧ ਨਹੀਂ ਸੀ, ਕੀ ਹੋਇਆ ਸੀ ਅੱਗੇ?
ਹਾਂਜੀ ਬਾਈ, ਹਨਾ ਉਹਦੇ ਡੈਡੀ ਨੂੰ ਐਂਬੂਲੈਂਸ ਦੇ ਵਿੱਚ ਪਾ ਕੇ ਸਾਨੂੰ ਤਾਂ ਐਂ ਵੀ ਚਲੋ ਲੈ ਕੇ ਚੱਲੇ ਵੀ ਹਨਾ, ਵੀ ਦੂਜੀ ਐਂਬੂਲੈਂਸ ਇਹਨਾਂ ਕੋਲ ਮੌਕੇ ਤੇ ਹੋਊਗੀ।
ਹੂੰ। ਹੂੰ। ਹਾਂ। ਹਾਂ।
ਚਲੋ ਐਂਬੂਲੈਂਸ ਉਹਨਾਂ ਨੇ ਉੱਥੋਂ ਤੋਰੀ, ਐਮਰਜੈਂਸੀ ਦੇ ਮੂਹਰੋਂ ਜਾ ਕੇ ਪਿੱਛੇ ਲਾ ਤੀ, ਹਸਪੀਟਲ ਦੇ ਬੈਕ ਸਾਈਡ।
ਹੂੰ। ਅੱਛਾ, ਹਸਪੀਟਲ ਦੇ ਉਹਨਾਂ ਨੇ ਪਿੱਛੇ ਖੜੀ ਕਰਤੀ। ਹਾਂ।
ਚਲੋ ਉੱਥੇ ਖੜੇ, ਕਿਉਂਕਿ ਸਾਨੂੰ ਵੀ ਖੜੇ ਨੂੰ ਉਹ ਟਾਈਮ ਐਮਰਜੈਂਸੀ 'ਚ ਹੋ ਗਿਆ ਉਹ ਤਕਰੀਬਨ ਅੱਧਾ ਘੰਟਾ ਹੋ ਗਿਆ ਉਹ।
ਹੂੰ।
ਉਹਦੀ ਭੈਣ ਸਿਸਟਰ ਦਾ ਫੋਨ ਆਇਆ ਵੀ ਵੀਰੇ ਆ ਕੇ ਦੇਖੋ, ਐਂਬੂਲੈਂਸ ਤੋਰ ਨਹੀਂ ਰਹੇ।
ਹਾਂ।
ਤੇ ਅਸੀਂ ਉਹਨਾਂ ਜਾ ਕੇ ਕੋਲੇ ਗਏ।
ਐਂਬੂਲੈਂਸ ਉਹਨਾਂ ਨੇ ਉੱਥੇ ਖੜੀ ਕਰਕੇ ਰੱਖੀ, ਉਹਦਾ ਕੀ ਕਾਰਨ ਸੀ?
ਬਾਈ ਉਹ ਸਾਨੂੰ ਤਾਂ ਐਵੇਂ ਤੀ ਵੀ ਜਿਹੜੀ ਐਂਬੂਲੈਂਸ ਖੜੀ ਆ, ਦੋਹੇ ਇਹਨਾਂ ਨੇ ਬੱਤੀ ਜੂਨ ਲੈ ਕੇ ਜਾਣੀਆਂ ਨੇ।
ਹਾਂ।
ਜਦ ਉਹਨੂੰ ਪੁੱਛਿਆ, ਕਹਿੰਦਾ ਬਾਈ ਸਟਾਰਟ ਕਰਨੀ ਹੈ। ਚਲੋ ਸਾਨੂੰ ਵੀ ਐ ਹੋ ਗਿਆ ਵੀ ਹਨਾ ਵੀ ਨਾਲੇ ਜਾਊ ਜਿੱਥੇ ਦੀ ਡੈਡੀ ਆਊ ਉੱਥੇ ਨਾਲ ਮੰਮੀ ਐਂਬੂਲੈਂਸ 'ਚ ਜਾਣਗੇ।
ਹਾਂ, ਸਟਾਰਟ ਕਰਕੇ, ਹਾਂ। ਹਾਂ, ਵੀ ਪੰਜ ਚਾਰ ਮਿੰਟ ਦੇ ਵਿੱਚ ਲੈ ਜਾਣਗੇ।
ਹਾਂਜੀ ਬਾਈ, ਉਹਨਾਂ ਨੇ ਰੱਸਾ ਕੱਢਿਆ, ਐਂਬੂਲੈਂਸ ਨੂੰ ਪਾਇਆ।
ਹੂੰ।
ਸਾਨੂੰ ਤਾਂ ਜੀ ਬੈਟਰੀ ਨਾਲ ਬੈਟਰੀ ਲਾ ਕੇ ਸੈਲਫ ਮਰਾ ਕੇ ਇਹਨਾਂ ਤੇ ਲੈ ਜਾਣੀ ਆ ਐਂਬੂਲੈਂਸ।
ਹੂੰ। ਲੈ ਜਾਣੀ, ਹਾਂ।
ਬਾਈ ਤੁਸੀਂ ਮੈਨੂੰ ਹੁਣ ਆਪ ਦੱਸੋ, ਗਰਦਨ ਦੇ ਹੱਡੀ ਮਤਲਬ ਟੁੱਟੀ ਹੋਵੇ, ਫ੍ਰੈਕਚਰ ਹੋ ਗਈ, ਰੀੜ੍ਹ ਦੀ ਹੱਡੀ ਫ੍ਰੈਕਚਰ ਹੋਈ ਹੋਵੇ, ਵੀ ਬਾਈ ਤੁਸੀਂ ਉਹਨੂੰ
ਹੂੰ। ਫ੍ਰੈਕਚਰ ਹੋ ਗਈ, ਹਾਂ। ਠੀਕ ਹੈ। ਹੂੰ ਹੂੰ ਹੂੰ।
ਹਾਂ।
ਬੰਨ੍ਹ ਕੇ ਐਂਬੂਲੈਂਸ 'ਚ ਉਹਨੂੰ ਸਹੀ ਤਰੀਕੇ ਨਾਲ ਅੰਦਰ ਰੱਖਿਓ ਕਿ ਉਹਨੂੰ ਝਟਕੇ ਮਰਾ ਮਰਾ ਕੇ ਐਂਬੂਲੈਂਸ ਨਾਲ ਵੀ ਉਹਦੀ ਰੀੜ੍ਹ ਦੀ ਹੱਡੀ ਹੋਰ ਤੋੜੋ।
ਹਾਂ। ਹੂੰ ਹੂੰ। ਹਾਂ ਬਾਈ, ਉਹਦੇ ਨਾਲ ਤਾਂ ਉਹਨਾਂ ਦੀ ਹੋਰ ਪ੍ਰੋਬਲਮ ਵੱਧ ਸਕਦੀ ਸੀ।
ਵੀਰੇ, ਕੈਮਰੇ ਚੈੱਕ ਕਰਾ ਲੈਣਾ ਖੰਨਾ ਹਸਪੀਟਲ ਦੇ, ਜੇ ਮੈਂ ਆਪਦੇ ਕੋਲੋਂ ਇੱਕ ਵੀ ਗੱਲ ਕਹੀ ਹੋਵੇ ਲਾ ਕੇ।
ਹੂੰ। ਹੂੰ ਹੂੰ।
ਸਾਡੇ ਨੰਬਰਦਾਰ ਸਾਹਿਬ ਵੀ ਉੱਥੇ ਸੀ ਪਿੰਡ ਦੇ, ਉਹਨਾਂ ਨੇ ਮਾਰ ਮਾਰ ਝਟਕੇ ਤਿੰਨ ਚਾਰ ਵਾਰ ਸਟ੍ਰੈਚਰ ਸਾਨੂੰ ਬਾਹਰ ਸੁਣਦਾ ਰਹੀ ਵੀਰੇ।
ਹੂੰ ਹੂੰ। ਹਾਂ, ਠੀਕ ਹੈ। ਹਾਂ।
ਐਂਬੂਲੈਂਸ ਸਟਾਰਟ ਕੀਤੀ, ਉਹ ਵੀ ਛੱਡੋ ਕੀਤੀ। ਅਸੀਂ ਕਿਹਾ ਵੀ ਚਲੋ ਵੀ ਵੀਰੇ ਕਿੱਥੇ ਲੈ ਕੇ ਜਾਣੀ ਹੈ? ਕਹਿੰਦੇ ਬਾਈ ਇਹ ਸਟਾਰਟ ਕਰਕੇ ਅਸੀਂ ਮਤਲਬ ਠੀਕ ਕਰਾਉਣ ਲੈ ਕੇ ਜਾਣਾ ਖੰਨੇ।
ਹੂੰ। ਅੱਛਾ।
ਬਾਈ ਹੁਣ ਤੁਸੀਂ ਐਂ ਦੱਸੋ ਵੀ ਤੁਸੀਂ ਉੱਥੇ ਫਿਰ ਕੀ ਕਰੋਗੇ ਮੌਕੇ ਤੇ, ਤੁਸੀਂ ਹੋਏਗੇ ਉੱਥੇ?
ਬਾਈ ਬਹੁਤ ਗਲਤ ਗੱਲ ਆ ਇਹਨਾਂ ਦੀ, ਹੈ ਨਾ? ਮਤਲਬ ਤੁਹਾਡੇ ਕੋਲ ਮਰੀਜ਼ ਪਹਿਲਾਂ ਹੀ ਬਹੁਤ ਉਹ ਸੀਰੀਅਸ ਨੇ ਤੇ ਉਹਨਾਂ ਨੂੰ ਸਹੀ ਟਰੀਟਮੈਂਟ ਦੇਣਾ ਹਸਪੀਟਲ ਦਾ ਫਰਜ਼ ਬਣਦਾ। ਫਿਰ ਅੱਗੇ ਕੀ ਹੋਇਆ ਬਾਈ?
ਬਾਈ ਉਹ ਤੋਂ ਬਾਅਦ ਅਸੀਂ ਉਹਨੂੰ ਕਿਹਾ ਵੀ ਬਾਈ ਤੁਸੀਂ ਮਰੀਜ਼ ਦਾ ਵਿੱਚ ਯਾਰ ਤੜਫ ਰਿਹਾ, ਤੁਸੀਂ ਹੋ ਇੱਥੇ ਝਟਕੇ ਮਾਰ ਮਾਰ ਦਿਖਾਉਂਦੇ ਕੁਛ ਕਰਦੇ ਹੋ, ਤੁਸੀਂ ਇਹਨੂੰ ਲੈ ਜਾਓ ਐਂਬੂਲੈਂਸ ਨੂੰ।
ਹਾਂ। ਹਾਂ ਹਾਂ, ਸੀਰੀਅਸ ਹੀ ਉਹ। ਹਾਂ।
ਸਭ ਤੋਂ ਪਹਿਲਾਂ ਤਾਂ ਬਾਈ ਉੱਥੇ ਤੂੰ ਡਰਾਈਵਰ ਦੇਖੀ, ਜਵਾਕ ਜਵਾਕ ਜਿਹੇ ਜਿਹੜੇ ਐਂਬੂਲੈਂਸ ਚਲਾਉਂਦੇ ਨੇ।
ਹੂੰ ਹੂੰ।
ਅਸੀਂ ਖੁਦ ਆਈ ਵੀ ਬਾਈ ਹਸਪੀਟਲ ਦੇ ਵਿੱਚ ਆ ਬਾਈ, ਅਸੀਂ ਮੋਹਾਲੀ ਨੂੰ ਹੋ ਕੇ ਜਾਂਦੇ ਹਾਂ, ਸਾਨੂੰ ਪਤਾ ਨਾ ਵੀ ਅਸੀਂ ਕਿੰਨੇ ਟਾਈਮ ਦੇ ਵਿੱਚ ਐਂਬੂਲੈਂਸ ਮੋਹਾਲੀ ਵਾੜ ਦਿੰਦੇ ਹਾਂ, ਹਸਪੀਟਲ 'ਚ ਪਹੁੰਚਾਉਂਦੇ ਹਾਂ।
ਹੂੰ, ਪਹੁੰਚਾਉਂਦੇ ਆ। ਬਿਲਕੁਲ ਬਿਲਕੁਲ ਬਾਈ।
ਇਹ ਬਾਈ ਖਮਾਣੇ ਨੂੰ ਜਾਓ, ਆਪਦੇ ਰੂਟ ਨੇ ਇਹਨਾਂ ਦੇ, ਆਪਦੀਆਂ ਉਹ ਨੇ ਬਾਈ।
ਹੂੰ।
ਯਾਰ ਮੈਂ ਉਹਨਾਂ ਦੀ ਮੰਮੀ ਡੈਡੀ ਛੱਡ ਦੋ, ਕੱਲ੍ਹ ਨੂੰ ਰੱਬ ਨਾ ਕਰੇ ਮੇਰਾ ਹੋ ਜੇ ਬਾਈ, ਮੇਰਾ ਐਕਸੀਡੈਂਟ ਹੋ ਜੇ ਯਾਰ, ਇੱਕ ਚੀਜ਼ ਉੱਥੇ ਆ, ਮੈਂ ਇਹ ਚੀਜ਼ ਸੋਚੀ ਵੀ ਜੇ ਸਾਲਾ ਸਾਡਾ ਆਹ ਹਾਲ ਹੋ ਗਿਆ, ਅਸੀਂ ਤਾਂ ਫਿਰ ਇੱਥੇ ਸੜਕਾਂ 'ਤੇ ਹੀ ਮਰਾਂਗੇ।
ਹੂੰ। ਹਾਂ, ਬਿਲਕੁਲ। ਹੂੰ। ਹੂੰ। ਬਿਲਕੁਲ ਬਾਈ, ਬਿਲਕੁਲ।
ਬਾਈ ਐਡਾ ਤਕੜਾ ਅੱਜ ਦੇ ਟਾਈਮ 'ਚ ਕੋਈ ਨਹੀਂ ਹੈਗਾ, ਬੇਰੁਜ਼ਗਾਰੀ ਵਧੀ ਪਈ ਆ ਹਨਾ, ਵੀ ਆਪਾਂ ਮਹਿੰਗੇ ਨੇ ਵੀ ਪ੍ਰਾਈਵੇਟ 'ਚ, ਗਰੀਬ ਬੰਦਾ ਬਾਈ ਪ੍ਰਾਈਵੇਟ 'ਚ ਵਗ ਜੇ, ਟੈਸਟ ਕਰਾ ਕਰਾਏ ਧੂੰਆਂ ਕੱਢ ਦਿੰਦੇ ਨੇ, ਇਲਾਜ ਕਿੱਥੋਂ ਕਰਾ ਲਾਂਗੇ ਯਾਰ?
ਹੂੰ। ਹੂੰ। ਹਾਂ ਹਾਂ, ਇਲਾਜ ਬਹੁਤ ਮਹਿੰਗੇ ਨੇ। ਹੂੰ। ਬਿਲਕੁਲ ਬਿਲਕੁਲ। ਬਿਲਕੁਲ ਬਾਈ। ਹਾਂ ਬਿਲਕੁਲ, ਬਹੁਤ ਮਹਿੰਗੇ ਟੈਸਟ ਨੇ, ਇਲਾਜ ਬਹੁਤ ਮਹਿੰਗਾ ਬਾਈ। ਤਾਂ ਹੀ ਲੋਕ ਬਾਈ, ਗਰੀਬ ਲੋਕ ਬਾਈ, ਉਹਨਾਂ ਦੀ ਪਹੁੰਚ ਸਰਕਾਰੀ ਹਸਪਤਾਲਾਂ ਤੱਕ ਹੀ ਹੁੰਦੀ ਆ ਪਹਿਲਾਂ, ਠੀਕ ਹੈ।
ਬਾਈ ਜੇ ਆਪਣੇ ਸਰਕਾਰੀ ਚੱਜ ਹਾਲ ਦੇ ਹੋਣ ਨਾ, ਪ੍ਰਾਈਵੇਟਾਂ ਦੇ ਬਾਈ ਕਾਹਤੋਂ ਬੜੀਏ ਯਾਰ।
ਹੂੰ। ਬਿਲਕੁਲ ਬਾਈ, ਬਿਲਕੁਲ। ਤੇ ਫਿਰ ਕੀ ਹੋਇਆ ਅੱਗੇ ਦੱਸੋ।
ਫੇਰ ਵੀਰੇ ਹੋਇਆ, ਚਲੋ ਬੱਤੀ 'ਚ ਗਏ ਬਾਈ, ਬੱਤੀ ਦੇ ਵਿੱਚੋਂ ਮੈਨੂੰ ਲੱਗਦਾ ਪਹੁੰਚ ਗਏ ਸਾਢੇ ਗਿਆਰਾਂ ਵਜੇ ਪਹੁੰਚ ਗਏ ਸੀ, ਤੇ ਮੈਂ ਉੱਥੇ ਯਾਰ ਫੋਨ ਕਰਕੇ ਪਤਾ ਕੀਤਾ, ਸਾਢੇ ਚਾਰ ਵਜੇ, ਸਾਢੇ ਚਾਰ ਤੇ ਪੰਜ ਵਜੇ ਦੇ ਵਿੱਚ ਵਿੱਚ ਸਿਟੀ ਸਕੈਨ ਹੋਈ ਆ।
ਹੂੰ। ਹੂੰ। ਠੀਕ ਹੈ। ਹੂੰ।
ਸਾਰੇ ਵੀਰੇ ਸਾਰਾ ਦਿਨ ਲੰਘ ਗਿਆ, ਸਟ੍ਰੈਚਰ ਤੇ ਪਾ ਕੇ ਸਾਈਡ ਤੇ ਬਾੜੇ ਪਏ।
ਹਾਂ।
ਜੇ ਤੁਸੀਂ ਬਾਈ ਰੈਫਰ ਕਰਦੇ ਹੋ, ਘੱਟੋ ਘੱਟ ਉਹਨੂੰ ਇਨਫੋਰਮ ਤਾਂ ਕਰੋ ਯਾਰ ਫੋਨ ਲਾ ਕੇ ਵੀ ਸਾਡੇ ਪੇਸ਼ੈਂਟ ਬਾਈ ਸੀਰੀਅਸ ਆ ਰਹੇ ਨੇ, ਵੀ ਉਹਨਾਂ ਨੂੰ ਸਾਂਭੋ।
ਹਾਂ ਹਾਂ, ਬਿਲਕੁਲ ਬਿਲਕੁਲ ਵੀ ਹਾਂ। ਹਾਂ, ਸੀਰੀਅਸ ਪੇਸ਼ੈਂਟ ਆ ਵੀ ਉਹਨਾਂ ਨੂੰ ਸਾਂਭੋ, ਹਾਂ ਬਿਲਕੁਲ ਬਾਈ।
ਆਹ ਥੋੜਾ ਵੀ ਅ, ਇੱਕ ਮਿੰਟ, ਜੇ ਅਸੀਂ ਰੈਫਰ ਕਰਾਉਣਾ ਹੋਵੇ ਫਿਰ ਸਾਡਾ ਕਿਹੜਾ ਬਾਈ ਦਿਮਾਗ ਹੈ, ਲੈ ਸਿੱਧੀ ਬੱਤੀ 'ਚ ਲੈ ਜਾਈਏ ਯਾਰ, ਤੁਹਾਡਾ ਕੀ ਕੰਮ ਆ ਯਾਰ?
ਹੂੰ। ਹਾਂ, ਬਿਲਕੁਲ ਬਾਈ, ਬਿਲਕੁਲ।
ਕੋਈ ਡਾਕਟਰ ਨਹੀਂ ਬਾਈ ਟਾਈਮ ਤੇ ਪਹੁੰਚਣਾ, ਕਿਸੇ ਕੋਈ ਸਟਾਫ ਹੋਊਗਾ ਉਹਨੇ ਕੁੱਤੇ ਵਾਂਗ ਵੱਢ ਕੇ ਪੈਣਾ, ਫਿਰ ਜਿਹੜਾ ਤੁਹਾਡੀ ਸਾਨੂੰ ਕਾਹਦੀ ਲੋੜ ਆ ਸਰਕਾਰੀ ਵਾਲਿਆਂ ਦੀ
ਹੂੰ, ਸਹੀ ਗੱਲ ਆ। ਹੂੰ। ਬਾਈ ਬਹੁਤ ਗਲਤ ਗੱਲ ਹੈ ਇਹ। ਉੱਥੋਂ ਦੇ ਸਟਾਫ ਨੂੰ ਸਹੀ ਡੀਲ ਕਰਨਾ ਚਾਹੀਦਾ, ਮਰੀਜ਼ ਨੂੰ ਸਾਂਭਣਾ ਚਾਹੀਦਾ।
ਬਾਈ?
ਗੱਲ ਤਾਂ ਬਾਈ ਉਹੀ ਆ, ਹੁਣ ਸਰਕਾਰੀ ਨੌਕਰੀਆਂ ਲਈ ਬੈਠੇ ਨੇ ਸਭ ਤੋਂ ਵੱਧ ਬਾਈ।
ਹੂੰ।
ਖੰਨਾ ਆਪਣਾ ਮਸ਼ਹੂਰ ਆ, ਸਭ ਤੋਂ ਵੱਧ ਵੀਡੀਓ ਖੰਨੇ ਸਰਕਾਰੀ ਹਸਪੀਟਲ ਦੀਆਂ ਪੈਂਦੀਆਂ ਨੇ, ਜਾਂ ਮਰਜ਼ੀ ਕੱਢ ਲਿਓ।
ਨਹੀਂ, ਬਿਲਕੁਲ ਬਾਈ।
ਕਦੇ ਪਰਚੀ ਦਾ ਰੌਲਾ, ਕਦੇ ਪੇਸ਼ੈਂਟਾਂ ਦਾ ਰੌਲਾ, ਕਦੇ ਕੁਛ ਕਰਦੇ ਨੇ, ਕਦੇ ਕੁਛ ਕਰਦੇ ਨੇ।
ਹੂੰ ਹੂੰ। ਹਾਂ ਹਾਂ ਬਾਈ, ਬਹੁਤ ਮਾੜੀ ਗੱਲ ਆ ਇਹ। ਪਿੱਛੇ ਦਿਨਾਂ ਕੁਛ ਦਿਨਾਂ ਪਹਿਲਾਂ ਇੱਕ ਉੱਥੋਂ ਦੇ ਜੋ ਸਟੈਂਡ ਬਣਿਆ ਉੱਥੇ, ਸਾਈਕਲ ਸਟੈਂਡ ਜੋ ਹਨਾ, ਪਾਰਕਿੰਗ ਵਗੈਰਾ, ਉਹਨਾਂ ਦਾ ਰੌਲਾ ਪੈ ਰਿਹਾ ਸੀ, ਉਹ ਪਰਚੀ ਵੱਧ ਜ਼ਿਆਦਾ ਲਗਾ ਰਹੇ ਨੇ।
ਹਾਂਜੀ। ਹਾਂਜੀ।
ਬਾਈ, ਬਹੁਤ ਮਾੜੀ ਗੱਲ ਆ, ਕਿਉਂਕਿ ਬਹੁਤ ਉੱਥੋਂ ਪਹਿਲੇ ਪੇਸ਼ੈਂਟ ਦੇ ਨਾਲ ਜੋ ਵੀ ਆਉਂਦੇ ਨੇ ਜਾਂ ਪੇਸ਼ੈਂਟ ਨੂੰ ਵੀ ਲੈ ਕੇ ਆਉਂਦੇ, ਪਹਿਲਾਂ ਬਹੁਤ ਦੁਖੀ ਹੁੰਦੇ ਨੇ।
ਹਾਂਜੀ।
ਉੱਥੋਂ ਦਾ ਮਾਹੌਲ, ਉੱਥੋਂ ਉਹਨਾਂ ਤੋਂ ਪੈਸਾ ਗਲਤ ਤਰੀਕੇ ਨਾਲ ਵਸੂਲਿਆ ਵੀ ਜਾਂਦਾ, ਉੱਥੋਂ ਇਲਾਜ ਵੀ ਨਹੀਂ ਸਹੀ ਹੋ ਰਿਹਾ ਹਨਾ। ਬਹੁਤ ਮਾੜੀ ਗੱਲ ਆ ਬਾਈ।
ਬਾਈ, ਮੈਂ ਤਾਂ ਇੱਥੇ ਤੱਕ ਇਹ ਵੀ ਸੁਣਿਆ ਜੀ, ਉਹ ਵੀ ਛੱਡੋ, ਕਹਿੰਦੇ ਅਮ, ਅਮਲੇ ਨਸ਼ੇ ਦੀਆਂ ਗੋਲੀਆਂ ਉਹ ਬਾਹਰ ਵੇਚ, ਹਸਪੀਟਲ ਦੇ ਬਾਹਰ ਵੇਚਦੇ ਨੇ।
ਹੂੰ।
ਅੱਜ ਤੱਕ ਉਹਨਾਂ ਦੇ ਕੋਈ ਐਕਸ਼ਨ ਹੋਇਆ?
ਨਹੀਂ ਬਾਈ।
ਅੰਦਰੋਂ ਲੈ ਕੇ ਆਧਾਰ ਕਾਰਡ ਦੇ ਪੱਤਾ ਬਾਹਰ ਦੋ ਦੋ ਸੌ ਨੂੰ ਤੇ ਥਾਪੜੇ ਬਾਹਰ ਲੜਦੇ ਨੇ, ਕਰਦੇ ਨੇ। ਉਹ ਉਹ ਉਹਨਾਂ ਵੱਲ ਧਿਆਨ ਦਿੱਤਾ ਜੀ?
ਬਾਈ, ਗਲਤ ਗੱਲ ਆ। ਬਿਲਕੁਲ ਬਾਈ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਹ ਸਾਰੇ ਜੋ ਵੀ ਗਲਤ ਹੋ ਰਿਹਾ ਉਹਨੂੰ ਸਹੀ ਕੀਤਾ ਜਾਵੇ, ਤਾਂ ਕਿ ਕੋਈ ਹਨਾ ਅਹ, ਗਰੀਬ ਬੰਦੇ ਦੀ ਹਨਾ ਜਾਨ ਬਚ ਸਕੇ।
ਬਾਈ, ਪਰ- ਰੌਲਾ ਵੀਰ ਜੀ ਇਹ ਚੀਜ਼ ਦਾ, ਮੈਂ ਵੀਡੀਓ ਪਾਈ ਆ, ਆਪਾਂ ਕਹਿੰਦੇ ਆਪਾਂ ਪਾਈ ਆ।
ਹੂੰ। ਹਾਂ।
ਬਾਈ, ਆਪ ਖੁਦ ਮੈਂ ਆਪਦੇ ਤੇ ਲਾ ਕੇ ਯਾਰ, ਮੈਂ ਉਹ ਟਾਈਮ ਇਹ ਸੋਚਿਆ ਵੀ ਰੱਬ ਨਾ ਕਰੇ ਯਾਰ ਮੈਂ ਹੁੰਦਾ, ਮੈਂ ਵੀ ਕਿਹੜਾ ਰੁਲਦਾ ਯਾਰ।
ਬਿਲਕੁਲ ਬਿਲਕੁਲ ਬਾਈ, ਹਾਂ, ਹੁੰਦਾ ਹੈ।
ਬਾਈ, ਉਹ ਉਹਨਾਂ ਦੇ ਮਾਪੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਉਹਨਾਂ ਦੇ ਤਿੰਨ ਕੁੜੀਆਂ ਨੇ, ਇੱਕ ਛੋਟਾ ਮੁੰਡਾ, ਹਨਾ।
ਹਾਂ। ਹਾਂ ਬਿਲਕੁਲ। ਹੂੰ।
ਅੱਜ ਉਹ ਦੋ ਵਿਚਾਰੇ ਬੱਤੀ ਚ ਰੁਲਦੇ ਨੇ, ਦੋ ਅੱਜ ਪੀਜੀਆਈ ਚ ਰੁਲਦੇ ਨੇ।
ਹੂੰ। ਹਾਂ।
ਛੋਟਾ ਜਵਾਕ, ਸਾਰੇ ਸਾਰੇ ਤਿਉਹਾਰ ਤਿਉਹਾਰ ਵੀ ਛੱਡੋ ਯਾਰ, ਹਸਪੀਟਲ ਚ ਵਿਚਾਰੇ ਧੱਕੇ ਖਾਂਦੇ ਨੇ।
ਹੂੰ। ਬਿਲਕੁਲ ਬਾਈ, ਬਿਲਕੁਲ।
ਬਾਈ, ਕਿੱਥੇ ਗਿਆ ਯਾਰ ਆਪਣਾ ਕੋਈ ਕਾਨੂੰਨ ਸਾਲਾ? ਰੌਲਾ ਤਾਂ ਆਹ ਚੀਜ਼ ਦਾ ਵੀਰੇ ਯਾਰ।
ਹਾਂ, ਬਹੁਤ ਮਾੜੀ ਗੱਲ ਆ ਬਾਈ। ਪਲੀਜ਼ ਰਿਕੁਐਸਟ ਆ ਬਾਈ, ਤੁਸੀਂ ਜੋ ਵੀ ਹਸਪੀਟਲ ਦੇ ਵਰਕਰ ਹੋ ਹਨਾ, ਤੁਸੀਂ ਇਨਸਾਨੀਅਤ ਦੇ ਤੌਰ ਤੇ ਐਵੇਂ ਨਾ ਕਰੋ, ਠੀਕ ਹੈ। ਗਰੀਬ ਬੰਦਾ ਉੱਥੇ ਬਹੁਤ ਮਜਬੂਰੀ ਆ ਉਹਨਾਂ ਦੀ, ਉੱਥੇ ਤੁਹਾਡੇ ਕੋਲ ਆਉਂਦਾ ਹੈ, ਤੁਸੀਂ ਉਹਨਾਂ ਨੂੰ ਸਹੀ ਗਾਈਡ ਨਹੀਂ ਕਰਦੇ ਹੈਗੇ। ਉਹਨਾਂ ਨੂੰ ਤੁਸੀਂ ਫਸਟ ਏਡ, ਘੱਟੋ ਘੱਟ ਤੁਸੀਂ ਫਸਟ ਏਡ ਤਾਂ ਸਹੀ ਦੇਣ ਦਾ ਫਰਜ਼ ਬਣਦਾ ਹੈ ਨਾ। ਤੇ ਉਸ ਤੋਂ ਬਾਅਦ ਬਾਕੀ ਸੋਨੂ ਵੀਰ ਨੇ ਦੱਸਿਆ ਹੀ ਆ ਸਾਰਾ ਕੁਝ, ਠੀਕ ਹੈ।
ਬਾਈ, ਐਂਬੂਲੈਂਸ ਆਈ ਜੀ, ਜਿਹੜੀ ਐਂਬੂਲੈਂਸ ਦੀ ਫੋਟੋ ਪਾਈ ਆ, ਅੱਧੇ ਘੰਟੇ ਬਾਅਦ ਉਹ ਆਈ, ਸਮਰਾਲੇ ਤੋਂ ਮੰਗਾਈ ਆ।
ਹੂੰ। ਹੂੰ। ਹਾਂ।
ਬਾਈ, ਐਂਬੂਲੈਂਸ ਦੀ ਕਿ ਉਹ ਰੇੜਾ ਦੀ ਯਾਰ?
ਤੇ ਉਹੀ ਤਾਂ ਗੱਲ ਆ ਬਾਈ।
ਬਾਈ, ਕੋਈ ਆਕਸੀਜਨ ਸਿਲੰਡਰ ਨਹੀਂ, ਕੋਈ ਕੋਈ ਸਾਡੀ ਕੀ ਉਹਦੇ ਵਿੱਚ ਕੋਈ ਕੀ ਸੀ, ਮੈਨੂੰ ਉਹ ਤਾਂ ਦੱਸਣਾ ਯਾਰ।
ਇਹਨਾਂ ਕੋਲ- ਹਾਂ।
ਉਹ ਗਲੂਕੋਜ਼ ਜਿਹਾ ਫੜਾਤਾ ਲਾ ਕੇ ਵੀ ਹਾਂ ਜਾਂ ਲੱਗ ਗਿਆ ਨੂੰ ਸੁੱਟ ਦੇ ਬਾਹਰ। ਐਵੇਂ ਜੇ ਰੱਬ ਨਾ ਕਰੇ, ਇੱਕ ਮਿੰਟ ਬਾਈ, ਜੇ ਦੇਖੀ ਜਾਵੇ ਚੀਜ਼ ਮੇਰੇ ਮੇਰੇ ਮੁਤਾਬਕ ਯਾਰ, ਮੇਰੇ ਮੁਤਾਬਕ ਉਹਨਾਂ ਨੇ ਖੜਾਈ ਐਂਬੂਲੈਂਸ ਤਾਂ ਦੀ ਵੀ ਮਰ ਜੇ, ਕਾਹਨੂੰ ਕੀ ਲੋੜ ਆ ਬੱਤੀ ਜਾਣ ਦੀ, ਇੱਥੇ ਹੀ ਲਾ ਲਈਏ ਸਾਈਡ ਤੇ ਯਾਰ।
ਹੂੰ। ਬਹੁਤ ਬਾਈ ਮਾੜੀ ਗੱਲ ਆ।
ਮਾੜੀ ਯਾਰ ਬਾਈ, ਵੀਡੀਓ ਪਾਈ ਆ, ਕਮੈਂਟ ਪੜ੍ਹ ਲਓ ਥੱਲੇ ਆ ਕੇ।
ਹਾਂ। ਹਾਂ, ਦੱਸਿਆ, ਦੱਸਿਆ ਤੁਸੀਂ, ਹਾਂ।
ਲੋਕ ਇੰਨੇ ਦੁਖੀ ਨੇ ਨਾ, ਲੋਕਾਂ ਨੇ ਇੱਥੇ ਤੱਕ ਇਹ ਵੀ ਕਿਹਾ ਵੀ ਕਹਿੰਦੇ ਜੇ ਕੋਈ ਬੰਦਾ ਮਰ ਜੇ ਨਾ, ਇੱਥੇ ਖੰਨੇ ਹਸਪੀਟਲ ਦੇ ਵਿੱਚ ਕੋਈ ਬੰਦਾ ਦੀ, ਚਲੋ ਹਨਾ, ਮੈਂ ਮੈਂ ਤੁਹਾਨੂੰ ਉਹਨਾਂ ਦੇ ਪਰਸਨਲ ਡਿਟੇਲ ਭੇਜ ਦੂੰਗਾ।
ਹਾਂ। ਹੂੰ। ਹੂੰ ਹੂੰ ਹੂੰ।
ਉਹ ਬੰਦਾ ਕਹਿੰਦਾ ਕਹਿੰਦਾ ਸਾਡਾ ਬਾਈ ਕੋਈ ਰਿਸ਼ਤੇਦਾਰ ਮਰਿਆ ਸੀ, ਕਹਿੰਦਾ ਇਹਨਾਂ ਨੇ ਉਹਨਾਂ ਦੇ ਹੱਥ 'ਚੋਂ ਛਾਂਪਾਂ ਜੀ ਕੱਢ ਲਈਆਂ ਜੀ।
ਬਾਈ ਬਹੁਤ ਮਾੜੀ ਗੱਲ ਆ।
ਮਾੜੀ ਉਹ ਯਾਰ ਵੀਰੇ ਹੁਣ।
ਹੂੰ, ਬਹੁਤ ਮਾੜੀ ਗੱਲ ਆ ਬਾਈ, ਤੁਸੀਂ ਇੰਨਾ ਪਹਿਲਾਂ ਦੁਖੀ, ਪਹਿਲਾਂ ਬਹੁਤ ਦੁਖੀ ਆ ਬੰਦਾ, ਤੁਸੀਂ ਉਹਦਾ ਹਨਾ ਹੋਰ ਦੁੱਖ ਵੰਡਾਉਣ ਦੀ ਜਗ੍ਹਾ ਵਧਾ ਰਹੇ ਹੋ ਹਨਾ, ਬਹੁਤ ਮਾੜੀ ਗੱਲ ਆ ਬਾਈ।
ਫੇਰ ਵੀਰੇ ਮੈਂ ਉਹ ਬ- ਆਪਣਾ ਬਾਈ ਜੱਸੀ ਆ ਖੰਨੇ ਤੋਂ, ਜਿਹਦੀ ਅੱਖਾਂ ਮੂਹਰੇ ਸਾਰਾ ਕੁਝ ਹੋਇਆ।
ਹੂੰ ਹੂੰ। ਅੱਛਾ।
ਬਾਈ ਕਹਿੰਦਾ ਉਹ ਐਕਸੀਡੈਂਟ ਹੋਇਆ, ਕਹਿੰਦਾ ਮੈਂ ਫਟਾਫਟ ਆਇਆ, ਕਹਿੰਦਾ ਪਹਿਲਾਂ ਤਾਂ ਕਹਿੰਦਾ ਚੱਕੇ ਹੋਇਆ ਨਹੀਂ ਅੱਧਾ ਘੰਟਾ।
ਹੂੰ
ਉਹ ਤੋਂ ਬਾਅਦ
ਹੂੰ
ਉਹ ਤੋਂ ਬਾਅਦ ਵੀਰੇ ਕਹਿੰਦਾ ਐਂਬੂਲੈਂਸ ਨੂੰ ਫੋਨ ਕੀਤਾ, ਅੱਧੇ ਘੰਟੇ ਬਾਅਦ ਐਂਬੂਲੈਂਸ ਆਈ।
ਹੂੰ। ਹਾਂ।
ਕਹਿੰਦਾ ਬਾਈ ਮੈਂ ਉਹਨਾਂ ਦਾ ਫੋਨ ਫਾਨ ਸਾਰਾ ਕੁਝ ਫੜਾਤਾ ਐਂਬੂਲੈਂਸ ਵਾਲਿਆਂ ਨੂੰ, ਕਹਿੰਦਾ ਮੈਂ ਖੁਦ ਬਾਈ ਨਾਲ ਗਿਆ।
ਹੂੰ। ਹਾਂ।
ਤੇ ਕਹਿੰਦਾ ਬਾਈ ਇੱਥੇ ਤੱਕ ਲੋਕਾਂ ਨੇ ਇਹ ਵੀ ਨਹੀਂ ਦੇਖਿਆ ਵੀ ਐਕਸੀਡੈਂਟ ਹੋਇਆ, ਵੀ ਘੱਟੋ ਘੱਟ ਇਹਨੂੰ ਪਹੁੰਚਾ ਤਾਂ ਦਈਏ ਹਸਪੀਟਲ। ਕਹਿੰਦਾ ਇਹ ਚਿੱਟੇ ਕੱਪੜੇ ਪਾਤੇ ਉੱਤੇ ਵੀ ਮਰ ਗਏ ਦੋ ਜਣੇ, ਕਹਿੰਦਾ ਦੋਵਾਂ ਦੇ ਸਾਹ ਚੱਲਦੇ ਸੀ।
ਹਾਂ, ਬਿਲਕੁਲ ਬਿਲਕੁਲ। ਦੇਖੋ ਬਾਈ, ਕਿੱਡੀ ਮਾੜੀ ਗੱਲ ਕੀਤੀ ਗਈ ਹੈ ਨਾ, ਕਿਸੇ ਦੀ ਜਾਨ ਨੂੰ ਐਵੇਂ ਉਹ ਕਰਨਾ ਨਾ, ਉਹਨਾਂ ਦੇ ਪਰਿਵਾਰ 'ਤੇ ਦੇਖੋ ਤੁਸੀਂ ਕੀ ਬੀਤ ਰਹੀ ਹੋਊਗੀ। ਤਿਉਹਾਰਾਂ ਦੇ ਦਿਨ ਨੇ ਹਨਾ, ਬੱਚੇ ਘਰੇ ਉਹਨਾਂ ਦੇ ਆਪਣੇ ਮੰਮੀ ਡੈਡੀ ਦੀ ਉਡੀਕ ਕਰਦੇ ਨੇ ਹਨਾ। ਤੁਸੀਂ ਦੇਖੋ ਵੀ ਉਹ ਵਿਚਾਰੇ ਆਪਣੇ ਘਰ ਤੋਂ ਦਵਾਈ ਲੈਣ ਲਈ ਗਏ ਸੀ, ਠੀਕ ਆ, ਅਤੇ ਉਹਨਾਂ ਨੂੰ ਅਚਾਨਕ ਇਹ ਦੇਖੋ ਉਹ ਦਿਨਾਂ ਦੇ ਵਿੱਚ ਲੋਕ ਖੁਸ਼ੀਆਂ ਮਨਾ ਰਹੇ ਨੇ, ਉਦੋਂ ਉਹਨਾਂ ਦਾ ਐਕਸੀਡੈਂਟ ਬਹੁਤ ਹੈ ਨਾ, ਪਹਿਲਾਂ ਤਾਂ ਬਹੁਤ ਮਾੜੀ ਗੱਲ ਹੋਈ ਹੈ ਨਾ, ਅਤੇ ਤੁਸੀਂ ਉਹਨਾਂ ਦੇ ਹੈ ਨਾ ਨਾਲ ਉਹਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹੋ ਹੈ ਨਾ ਤੁਸੀਂ।
ਹਾਂਜੀ ਬਾਈ ਯਾਰ
ਹਾਂ ਬਾਈ ਬਹੁਤ।
ਰੌਲਾ ਇਹ ਚੀਜ਼ਾਂ ਦਾ ਨਾ ਵੀਰੇ, ਦੇਖੋ ਨਾ ਤਾਂ ਮੇਰੀ ਕੋਈ ਦੁਸ਼ਮਣੀ ਆ ਬਾਈ ਸਰਕਾਰੀ ਹਸਪੀਟਲ ਵਾਲਿਆਂ ਨਾਲ, ਠੀਕ ਆ।
ਹੂੰ ਹੂੰ। ਹਾਂ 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 ਬਾਈ, ਬਿਲਕੁਲ ਬਿਲਕੁਲ।
ਰੌਲਾ ਇਹ ਚੀਜ਼ ਇਹ ਚੱਕਰ ਦਾ ਰੌਲਾ ਬਾਈ, ਪੇਸ਼ੈਂਟ ਵਗ ਗਿਆ ਚੱਕ ਰੈਫਰ, ਪੇਸ਼ੈਂਟ ਵਗ ਗਿਆ ਚੱਕ ਰੈਫਰ, ਪੇਸ਼ੈਂਟ।
ਹੂੰ ਹੂੰ ਹੂੰ। ਹਾਂ।
ਬਾਈ ਜੀ ਅਸੀਂ ਤੁਹਾਨੂੰ ਉੱਥੇ ਬ- ਬੰਦਾ ਅਸੀਂ ਮਰੀਜ਼ ਲੈ ਕੇ ਜੇ ਫਿਰ ਤਾਂ ਯਾਰ ਅਸੀਂ ਆਪੇ ਲੈ ਜਾ ਕਰੀਏ ਯਾਰ ਚੰਡੀਗੜ੍ਹ।
ਹੂੰ। ਹਾਂ, ਬਿਲਕੁਲ ਬਿਲਕੁਲ।
ਬਾਈ ਤੁਹਾਡੀ ਕੀ ਲੋੜ ਆ ਉੱਥੇ ਬੈਠੇ, ਤੁਸੀਂ ਨਾ ਦੱਸੋ ਦੱਸੋ ਯਾਰ।
ਸਹੀ ਗੱਲ ਆ ਬਾਈ ਬਹੁਤ।
ਬਾਈ ਉੱਥੇ ਯਾਰ ਮੇਰੀ ਗੱਲ ਸੁਣੋ, ਉੱਥੇ ਵਧੀਆ ਸਟਾਫ ਹੋਵੇ,
ਹੂੰ
ਡਿਊਟੀ ਵਾਈਜ਼ ਬੈਠੇ, ਕਿਸੇ ਟਾਈਮ ਐਮਰਜੈਂਸੀ ਆ ਸਕਦੀ ਆ, ਬੰਦਾ ਡਿਊਟੀ ਤੇ ਚਾਹੀਦਾ ਚਾਹੀਦਾ ਬਾਈ।
ਹੂੰ ਹੂੰ। ਹਾਂ ਬਾਈ, ਆਪਾਂ ਤਾਂ।
ਸਾਡੀ ਪਹਿਲੀ ਇਹ ਇਹ ਬੇਨਤੀ ਇਹ ਆ।
ਹੂੰ ਹੂੰ
ਦੂਜੀ ਬੇਨਤੀ ਬਾਈ ਇਹ ਆ ਸਾਡੀ, ਐਂਬੂਲੈਂਸਾਂ ਘੱਟੋ ਘੱਟ ਸਰਕਾਰੀ ਸਿਵਲ ਹਸਪੀਟਲ ਵਿੱਚ ਵੀਰੇ ਤਿੰਨ ਜਾਂ ਚਾਰ ਹੋਣੀਆਂ ਚਾਹੀਦੀਆਂ ਨੇ ਔਨ ਡਿਊਟੀ।
ਹੂੰ ਹੂੰ। ਬਿਲਕੁਲ ਬਿਲਕੁਲ ਬਾਈ, ਚਾਹੀਦੀਆਂ ਨੇ ਹਾਂ।
ਉਹਨਾਂ ਦੇ ਵਿੱਚ ਡਰਾਈਵਰ ਵੀਰੇ ਪੂਰੇ ਮੁੰਡੇ, ਡਰਾਈਵਰ ਵੀਰੇ ਮੁੰਡੇ ਨੌਜਵਾਨ ਹੋਣ, ਇਹ ਨਹੀਂ ਵੀ ਹਾਂ ਜਵਾਕ ਜੇ ਭਰਤੀ ਕਰ ਲਏ।
ਹੂੰ ਹੂੰ, ਐਕਟਿਵ ਚਾਹੀਦੇ ਨੇ ਹਾਂ। ਨੌਜਵਾਨ ਚਾਹੀਦੇ ਨੇ ਹਾਂ, ਬਿਲਕੁਲ।
ਉਹ ਤਾਂ ਯਾਰ ਬਾਈ ਅੱਖਾਂ ਕੱਢੋ ਬੁਰੇ ਹਾਲ ਯਾਰ ਬਾਈ।
ਹੂੰ ਹੂੰ
ਇੱਕ ਤਾਂ ਬੰਦਾ ਯਾਰ ਘਰੋਂ ਦੁਖੀ ਹੁੰਦਾ, ਇੱਕ ਨਾ ਉੱਥੇ ਜਾ ਕੇ ਰੋਹ ਮਾ ਯਾਰ ਰੋਹ ਵੀ ਚਲੋ ਛੱਡੋ ਬਾਈ ਨਾ, ਉਹ ਵੀ ਕੋਈ ਗੱਲ ਨਹੀਂ ਬਾਈ।
ਹੂੰ, ਬਿਲਕੁਲ ਬਾਈ। ਹੂੰ ਹੂੰ
ਬੇਨਤੀ ਇਹ ਆ ਸਾਡਾ ਵੀਰੇ, ਕਿਸੇ ਸਰਕਾਰੀ ਹਸਪੀਟਲ ਵਾਲੇ ਨਾਲ ਕਿਸੇ ਨਾਲ ਸਾਡਾ ਕੋਈ ਦੁਸ਼ਮਣੀ ਨਹੀਂ
ਹੂੰ। ਬਿਲਕੁਲ ਬਾਈ, ਬਿਲਕੁਲ।
ਬਾਈ।
ਤੁਹਾਨੂੰ।
ਬੇਨਤੀ ਇਹ ਚੀਜ਼ ਦੀ ਆ, ਮਰੀਜ਼ ਜਾਂਦੇ ਨੇ ਬਹੁਤ ਆਸ ਨਾਲ ਸਰਕਾਰੀ ਹਸਪੀਟਲ ਦੇ ਵਿੱਚ ਜਾਂਦੇ ਨੇ, ਹਨਾ।
ਹੂੰ, ਬਿਲਕੁਲ। ਹੂੰ।
ਜੇ ਅਸੀਂ ਅੱਡੇ ਵੀਰੇ ਤਕੜੇ ਹੋਈਏ, ਅਸੀਂ ਮੂੰਹ ਮੱਥੇ ਸਰਕਾਰੀ ਹਸਪੀਟਲ 'ਚ ਨਾ ਲੱਗੀਏ, ਅਸੀਂ ਆਪਦਾ ਪ੍ਰਾਈਵੇਟ 'ਚ ਵਗ ਜਾਇਆ ਕਰੀਏ।
ਹੂੰ। ਬਿਲਕੁਲ ਬਾਈ, ਬਿਲਕੁਲ।
ਸਹੀ ਹੈ ਕਿ ਨਹੀਂ ਬਾਈ?
ਬਿਲਕੁਲ ਬਾਈ, ਇਲਾਜ ਬਹੁਤ ਮਹਿੰਗੇ ਨੇ।
ਮਹਿੰਗੇ ਨੇ ਬਾਈ।
ਹਾਂ ਬਾਈ, ਸਾਰਿਆਂ ਨੂੰ ਰਿਕੁਐਸਟ ਆ, ਹੱਥ ਜੋੜ ਕੇ ਬੇਨਤੀ ਆ, ਜੋ ਵੀ ਉੱਥੋਂ ਦੇ ਸਰਕਾਰੀ ਹਸਪਤਾਲਾਂ ਦੇ ਵਰਕਰ ਨੇ, ਹਨਾ, ਤੁਸੀਂ ਬਾਈ ਸਾਰੇ ਦੁੱਖਾਂ, ਸਾਰੇ ਲੋਕਾਂ ਦੇ, ਹਨਾ, ਦੁੱਖਾਂ ਨੂੰ ਆਪਣੇ ਦੁੱਖ ਸਮਝ ਕੇ ਉਹਨਾਂ ਦਾ ਟਰੀਟਮੈਂਟ ਕਰਿਆ ਕਰੋ, ਜੋ ਵੀ ਉਹਨਾਂ ਨੂੰ ਸਹੀ ਗਾਈਡ ਕਰੋ।
ਹੁਣ
ਪਹਿਲੀ ਗੱਲ ਇਹ ਆ ਵੀ ਉਹਨਾਂ ਨੂੰ ਤੁਸੀਂ ਸਹੀ ਗਾਈਡ ਕਰੋ, ਠੀਕ ਹੈ। ਜੋ ਤੁਸੀਂ ਉੱਥੇ ਮਰੀਜ਼ ਆਉਂਦਾ ਉਹਨੂੰ ਫਸਟ ਏਡ ਵਧੀਆ ਦਿਓ, ਠੀਕ ਆ, ਤਾਂ ਕਿ ਕੋਈ ਵੀ ਕੋਈ ਕਿਸੇ ਮਰੀਜ਼ ਦੀ ਤੁਹਾਡੀ ਵਜ੍ਹਾ ਕਰਕੇ ਜਾਨ ਨਾ ਜਾ ਸਕੇ, ਹੈ ਨਾ। ਅਤੇ ਤੁਹਾਡੇ ਤੋਂ ਬਾਈ ਇਹੀ ਉਮੀਦ ਕਰਾਂਗੇ, ਬਾਕੀ ਉੱਥੋਂ ਦੇ ਪ੍ਰਸ਼ਾਸਨ ਤੋਂ ਇਹੀ ਉਮੀਦ ਕਰਾਂਗੇ, ਕਿਉਂਕਿ ਬਾਈ ਬਹੁਤ ਐਕਸੀਡੈਂਟ ਅੱਜ ਕੱਲ੍ਹ ਜ਼ਿਆਦਾ ਹੋ ਰਹੇ ਨੇ, ਹੈ ਨਾ। ਅਤੇ ਜੋ ਵੀ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ ਬਾਈ, ਉਹਨਾਂ ਦੇ ਉਹ ਨੇ ਮਰੀਜ਼ ਨੇ ਜੋ ਵੀ ਤੁਹਾਡੇ ਕੋਲ ਪਹੁੰਚਦੇ ਨੇ, ਹੈ ਨਾ, ਸਰਕਾਰੀ ਹਸਪਤਾਲਾਂ 'ਚ, ਅਤੇ ਉਹਨਾਂ ਨੂੰ ਸਹੀ ਉਹਨਾਂ ਦੀ ਸੰਭਾਲ ਕੀਤੀ ਜਾਵੇ, ਉਹਨਾਂ ਨੂੰ ਹੈਰਾਨ ਨਾ ਕੀਤਾ ਜਾਵੇ, ਠੀਕ।
ਦੂਜੇ ਨੰਬਰ 'ਤੇ ਆਪਣੇ ਬਾਈ ਜੀ ਇਹ ਗੱਲ ਕਹਿਣਾ, ਦੇਖੋ ਅੱਜ ਦੇ ਟਾਈਮ 'ਚ ਪਤਾ ਕੀ ਕਮੈਂਟ ਕਰਦੇ ਨੇ ਵੀ ਇਹ ਪਾਰਟੀਬਾਜ਼ੀ ਕਰਦਾ ਬੰਦਾ, ਪਾਰਟੀਬਾਜ਼ੀ ਕਰਦਾ।
ਹਾਂਜੀ ਬਾਈ। ਹੂੰ। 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 ਨਹੀਂ ਨਹੀਂ, ਪਾਰਟੀ ਬਾਜੀ ਵਾਲੀ ਕੋਈ ਗੱਲ ਨਹੀਂ ਇਹਦੇ ਵਿੱਚ।
ਬਾਈ ਇਹਦੇ ਵਿੱਚ ਆਪਣੀ ਦੇਖੋ, ਆਪਾਂ ਕਿਸੇ ਬਾਈ ਪਾਰਟੀ ਦੇ ਨਾਲ ਨਹੀਂ ਹੈਗੇ।
ਹੂੰ। ਹੂੰ।
ਦੇਖੋ ਮੈਂ ਤਾਂ ਪਹਿਲਾਂ ਵਾਲੀ ਵੀਡੀਓ 'ਚ ਵੀ ਕਿਹਾ ਵੀ ਭਾਈ ਮੌਕੇ ਦੀ ਸਰਕਾਰ ਧਿਆਨ ਦੇਵੋ।
ਬਿਲਕੁਲ ਬਾਈ, ਬਿਲਕੁਲ।
ਬਾਈ ਆਪਾਂ ਹੁਣ ਵੀ ਕਹਿੰਦੇ ਆ ਵੀ ਮੌਕੇ ਦੀ ਸਰਕਾਰ, ਦੇਖੋ ਸਰਕਾਰੀ ਹਸਪੀਟਲ 'ਚ ਜਾਂਦੇ ਆ, ਫੋਟੋ ਆ ਇਹਨਾਂ ਦੇ ਆਮ ਆਦਮੀ ਵਾਲੀ ਪਾਰਟੀ, ਅੱਜ ਕਹਿਣਾ ਬਾਈ, ਪਹਿਲਾਂ ਵਾਲੀ ਵੀਡੀਓ 'ਚ ਮੈਂ ਨਾਮ ਨਹੀਂ ਲੈਤਾ ਸਰਕਾਰ ਦਾ।
ਹੂੰ। ਹਾਂ। ਹੂੰ। ਹੂੰ।
ਸਰਕਾਰੀ ਹਸਪੀਟਲ 'ਚ ਜਾਂਦੇ ਆ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਹਨਾ ਬਾਈ।
ਹੂੰ। ਬਿਲਕੁਲ ਬਾਈ, ਬਿਲਕੁਲ। ਹੂੰ।
ਅੰਦਰ ਵੜਦੇ ਆ, ਉੱਥੇ ਬਹਿ ਜਾਓ, ਉੱਥੇ ਬਹਿ ਜਾਓ, ਤੁਹਾਨੂੰ ਕਹਿਤਾ ਤੁਸੀਂ ਐਂ ਕਰ ਲਓ, ਤੁਸੀਂ ਯਾਰ ਬਾਈ ਆਹ ਲੈਂਗੁਏਜ ਆ ਯਾਰ।
ਹੂੰ। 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 ਗਲਤ ਗੱਲ ਆ ਬਾਈ, ਪਾਰਟੀ ਕੋਈ ਵੀ ਆ, ਚਾਹੇ ਆਮ ਆਦਮੀ ਪਾਰਟੀ ਆ, ਚਾਹੇ ਕੋਈ ਵੀ ਪਾਰਟੀ ਆ, ਜਦੋਂ ਤੁਸੀਂ ਹੈ ਨਾ ਮੌਕੇ ਦੀ ਸਰਕਾਰ ਆ, ਉਹਨਾਂ ਨੂੰ ਇਹ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਨਾ ਵੀ ਸਰਕਾਰੀ ਜੋ ਹੋਸਪਿਟਲ ਨੇ, ਕੋਈ ਵੀ ਸਰਕਾਰੀ ਅਦਾਰਾ, ਉਹਨਾਂ ਦੇ ਵਿੱਚ ਹੈ ਨਾ ਸਹੀ ਉਹ ਕੰਮ ਸਾਰੇ ਵਧੀਆ ਤਰੀਕੇ ਨਾਲ ਕੀਤੇ ਜਾਣ, ਹੈ ਨਾ, ਉੱਥੋਂ ਦੀਆਂ ਸਰਕਾਰਾਂ ਨੂੰ, ਹੈ ਨਾ, ਉੱਥੋਂ ਦੇ।
ਬਾਈ ਹਸਪੀਟਲ ਦੇ ਵਿੱਚ ਦੇਖੋ ਨਾ, ਜਿੰਨੀ ਕੁ ਬਾਈ ਮੈਨੂੰ ਸੋਝੀ ਆ, ਜਿੰਨੀ ਕੁ ਮੈਂ ਆਪਦੀ ਉਮਰ ਮੁਤਾਬਕ ਗੱਲ ਕਰਦਾ, ਮੈਂ ਕੋਈ ਬਹੁਤ ਬੜਾ ਉਹ ਨਹੀਂ ਨਾ ਹੈਗਾ।
ਹੂੰ। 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 ਹਾਂ। ਹਾਂ। ਹੂੰ।
ਦੇਖੋ ਜੇ ਸਰਕਾਰੀ ਹਸਪੀਟਲ ਦੇ ਵਿੱਚ ਇਹ ਹੁਣ ਉੱਥੇ ਬੱਤੀ ਦੇ ਵਿੱਚ ਮੈਨੂੰ ਫੋਨ ਆਇਆ ਉਹਦੇ ਮੁੰਡੇ ਦਾ, ਮੇਰੇ ਜਿਹੜਾ ਮਿੱਤਰ ਦੇ ਡੈਡੀ ਐਕਸੀਡੈਂਟ ਆ, ਕਹਿੰਦਾ ਬਾਈ ਉਹਦਾ ਵੈਂਟੀਲੇਟਰ ਦਾ ਹੱਲ ਨਹੀਂ ਹੋ ਰਿਹਾ।
ਹੂੰ। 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 ਦੱਸੋ।
ਪੀਜੀਆਈ 'ਚ ਬੱਤੀ 'ਚ ਰੈਫਰ ਕੀਤੇ, ਬੱਤੀ 'ਚ ਗਏ, ਕਹਿੰਦਾ ਬਾਈ ਵੈਂਟੀਲੇਟਰ ਨਹੀਂ ਹੱਲ ਹੋ ਰਿਹਾ।
ਹਾਂ। ਹੂੰ। ਹੂੰ।
ਉਹਨਾਂ ਨੇ ਚੱਕ ਕੇ ਮਾਰੇ ਪੀਜੀਆਈ 'ਚ, ਪੀਜੀਆਈ 'ਚ ਗਏ, ਕਹਿੰਦੇ ਬਾਈ ਵੈਂਟੀਲੇਟਰ ਦਾ ਹੱਲ ਨਹੀਂ ਹੋ ਰਿਹਾ।
ਹੂੰ। ਹੂੰ।
ਬਾਈ ਜੇ ਉਹੀ ਵੈਂਟੀਲੇਟਰ ਆਪਣੇ ਖੰਨੇ ਯਾਰ ਸਰਕਾਰੀ ਹਸਪੀਟਲਾਂ 'ਚ ਅਵੇਲੇਬਲ ਹੋਣ, ਹਨਾ ਵੀਰੇ, ਯਾਰ ਬੱਤੀ 'ਚ ਜਾਣ ਦੀ ਕੀ ਲੋੜ ਆ, ਇੱਥੇ ਜਾਨ ਬਚਦੀ ਹੈ ਵੀਰੇ।
ਹੂੰ। ਅਵੇਲੇਬਲ ਹੋਣੇ ਚਾਹੀਦੇ, ਹਾਂਜੀ, ਬਿਲਕੁਲ ਬਿਲਕੁਲ ਬਾਈ ਸਰ। ਹਾਂ।
ਫਿਰ ਇਹ ਪੰਜ ਲੱਖ ਵਾਲਾ ਕਹਿੰਦੇ ਨੇ ਕਾਰਡ ਬਣਾ, ਕਾਰਡ ਬਣਾਓ ਇਲਾਜ ਹੋਊਗਾ, ਪੰਜ ਲੱਖ ਹਨਾ ਬਣਾਓ ਬਾਈ, ਬਣਾਈ ਬਣਾ ਵੀ ਲਿਆ, ਜਦ ਕਰਨੇ ਰੈਫਰ ਹੋਇਆ ਵੀਰੇ, ਫਿਰ ਪੰਜ ਲੱਖ ਵਾਲਾ ਕਾਰਡ ਕੀ ਕਰੂ?
ਹਾਂ, ਬਸ ਬਸ, ਸਹੀ ਗੱਲ ਆ, ਬਿਲਕੁਲ ਬਾਈ। ਹੂੰ। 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 ਬਿਲਕੁਲ ਬਾਈ, ਸਹਿਮਤ ਹਾਂ ਤੁਹਾਡੇ ਨਾਲ।
ਰੌਲਾ ਇਹ ਚੀਜ਼ ਦਾ ਵੀਰੇ ਬਸ। ਦੇਖੋ ਸਰਕਾਰ, ਮਾਨ ਸਰਕਾਰ ਹਨਾ, ਮੌਕੇ ਦੀ ਸਰਕਾਰ ਨੂੰ ਇੱਕੋ ਬੇਨਤੀ ਕਰਦੇ ਆ, ਜਿਹੜਾ ਸਾਡੇ ਸਰਕਾਰੀ ਹਸਪੀਟਲ ਨੇ
ਹੂੰ। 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 ਹੂੰ।
ਇਹੋ ਜਿਹੀ ਕੋਈ ਮਜਬੂਰੀ ਨਾ ਆਵੇ ਵੀ ਬੰਦਾ ਰੈਫਰ ਕਰੇ, ਰੈਫਰ ਕਰੇ, ਰੈਫਰ ਕਰੇ।
ਹੂੰ।
ਉਹੀ ਚੀਜ਼ਾਂ ਅਵੇਲੇਬਲ ਹਸਪੀਟਲ ਸਰਕਾਰੀ ਦੇ ਵਿੱਚ ਕਰਵਾ ਦਿਓ।
ਹੂੰ। ਹੂੰ।
ਬਹੁਤ ਬਹੁਤ ਮਿਹਰਬਾਨੀ ਆ, ਹਨਾ।
ਹੂੰ।
ਸਭ ਦੀ ਵੀਰ ਜਾਨ ਬਚੂ। ਹੁਣ ਮੈਂ ਉੱਥੇ ਗਿਆ, ਕਿੱਡੀ ਕਿੱਡੀ ਮਾੜੀ ਗੱਲ ਆ ਬਈ ਯਾਰ, ਉੱਥੇ ਲੋਕਾਂ ਨੇ ਚਿੱਟਾ ਕੱਪੜਾ ਪਾਇਆ।
ਹਾਂ ਬਿਲਕੁਲ ਬਾਈ, ਬਹੁਤ, ਹਾਂ। ਹੂੰ ਬਾਈ, ਗਲਤ ਗੱਲ ਆ। ਮਰੀਜ਼ ਸਹੀ ਆ ਹਨਾ, ਸਾਹ ਚੱਲ ਰਹੇ ਨੇ, ਠੀਕ ਆ, ਉਹਦੇ ਉੱਤੇ ਕੱਪੜਾ ਪਾ ਦੇਣਾ ਹਨਾ, ਬਹੁਤ ਮਾੜੀ ਗੱਲ ਆ, ਠੀਕ ਹੈ।
ਬਾਈ ਕਹਿੰਦਾ ਕਹਿੰਦਾ ਮੇਰਾ ਸਰੀਰ ਕੰਬੀ ਹੈ, ਕਹਿੰਦਾ ਜਦੋਂ ਮੈਂ ਜਾ ਕੇ ਉੱਥੇ ਪਾਇਆ, ਮੈਂ ਮੈਂ ਵੀ ਪਹੁੰਚ ਗਿਆ ਸੀ ਨਾਲ ਦੇ ਨਾਲ ਸਰਕਾਰੀ ਹਸਪੀਟਲ 'ਚ।
ਹੂੰ। ਹੂੰ। ਹੂੰ।
ਬਾਈ ਖੂਨੋ ਖੂਨੀ ਕੰਮ, ਕੋਈ ਟਾਂਕਾ ਨਹੀਂ ਲਾਇਆ, ਪੱਟੀਆਂ ਲਪੇਟੀਆਂ ਵਿੱਚ ਪਾਇਆ।
ਹੂੰ। ਹੂੰ। ਹੂੰ।
ਚਲੋ ਜੀ, ਰੌਲਾ ਹੁਣ ਇੱਕੋ ਬੇਨਤੀ ਆ, ਲਾਸਟ ਬੇਨਤੀ ਆ ਵੀਰੇ, ਹਨਾ ਬਾਈ।
ਹੂੰ। ਹੂੰ ਬਿਲਕੁਲ ਬਾਈ। ਹੂੰ।
ਦੇਖੋ, ਸਾਡਾ ਕਿਸੇ ਕਿਸੇ ਹਸਪੀਟਲ ਨਾਲ ਸਾਡਾ ਕੋਈ ਕੋਈ ਕਿਸੇ ਨਾਲ ਸਾਡਾ ਕੋਈ ਦੁਸ਼ਮਣ ਨਹੀਂ, ਕੋਈ ਸਾਡਾ ਬੈਰ ਨਹੀਂ।
ਹੂੰ। ਬਿਲਕੁਲ ਬਿਲਕੁਲ। ਹੂੰ।
ਸਭ ਨੇ ਡਿਊਟੀ ਕਰਨੀ ਆ, ਮੈਂ ਵੀ ਕਰਨੀ ਆ, ਤੁਸੀਂ ਵੀ ਕਰਨੀ ਆ, ਆਪੋ ਆਪਣੀ, ਹੈ ਨਾ।
ਹਾਂ ਬਿਲਕੁਲ ਬਾਈ, ਬਿਲਕੁਲ, ਹਾਂ। ਹੂੰ।
ਪਰ ਰੌਲਾ ਇਹ ਚੀਜ਼ ਦਾ ਵੀਰੇ, ਪੇਸ਼ੈਂਟ ਨੂੰ ਸਹੀ ਟਾਈਮ, ਹੁਣ ਆਪਣਾ ਤਾਂ ਪਤਾ ਯਾਰ ਵੀ ਇਹ ਰੈਫਰ ਲਈ ਬੈਠੇ ਨੇ, ਕਰਤਾ ਰੈਫਰ ਬੰਦਾ ਐਂਬੂਲੈਂਸ 'ਚ ਜਦ ਪੈ ਗਿਆ ਐਮਰਜੈਂਸੀ ਤੋਂ ਵੀਰੇ, ਐਂਬੂਲੈਂਸ ਜਿੱਥੇ ਦੀ ਰੈਫਰ ਪਈ ਆ, ਆਪਦੇ ਗੇਟਾਂ 'ਤੇ ਰੁਕਣੀ ਚਾਹੀਦੀ ਆ ਜਾ ਕੇ ਵੀ ਸਾਡਾ ਮਰੀਜ਼ ਆ ਗਿਆ, ਇਹਨੂੰ ਸਾਂਭੋ।
ਹੂੰ। ਹੂੰ। ਹਾਂ। ਹੂੰ। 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 ਬਿਲਕੁਲ ਬਿਲਕੁਲ ਬਾਈ। ਹਾਂ।
ਉੱਥੋਂ ਇਨਫੋਰਮ ਹੋਣਾ ਚਾਹੀਦਾ ਜਿਹੜੇ ਹਸਪੀਟਲ ਤੋਂ ਜਿਹੜੇ ਹਸਪੀਟਲ ਦੀ ਰੈਫਰ ਪਈ ਆ, ਉਹ ਹੱਲ ਕਰਾਉਣ ਜਾ ਕੇ, ਉੱਥੇ ਬੈੱਡ ਮਿਲੇ।
ਹੂੰ। ਹਾਂ ਬਿਲਕੁਲ ਬਾਈ।
ਬੱਤੀ 'ਚ ਕਹਿੰਦੇ ਪੀ ਆਈ 'ਚ ਫਰਮਾਇਸ਼ ਚੱਲਦੀ ਆ ਬਾਈ, ਫਿਰ ਰੈਫਰ ਰੈਫਰ ਪੈ ਗਈ ਵੀਰੇ, ਬੰਦਾ ਤਾਂ ਹੀ ਬਚੂ।
ਹੂੰ। ਹੂੰ।
ਜੇ ਹੁਣ ਮੇਰੀ ਵੀਰੇ ਸਾਰਾ ਦਿਨ ਲੰਘ ਗਿਆ, ਸਾਢੇ ਗਿਆਰਾਂ ਵਜੇ ਉੱਥੇ ਪਹੁੰਚ ਗਏ ਹਸਪੀਟਲ 'ਚ, ਸਾਢੇ ਪੰਜ ਵਜੇ ਜਾ ਕੇ ਹੋ ਰਹੀ ਆ ਸੀਟੀ ਸਕੈਨ।
ਹੂੰ। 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 ਠੀਕ ਹੈ।
ਰੁੜ ਗਿਆ ਸਾਰਾ ਸਾਰਾ ਦਿਨ ਲੰਘ ਗਿਆ ਕੁੱਤਿਆਂ ਵਾਂਗ ਫਿਰਦਿਆਂ ਦਾ।
ਬਿਲਕੁਲ ਬਿਲਕੁਲ ਬਾਈ, ਹਾਂ, ਸਾਰਾ ਦਿਨ ਮਰੀਜ਼।
ਜਦ ਨੂੰ ਬੰਦਾ ਮਰ ਗਿਆ, ਲਿਆ ਕੇ ਤੇ ਰੋ ਲੋ ਪਿੱਟ ਲੋ, ਗੱਲ ਖਤਮ ਬਾਈ।
ਹਾਂ। ਸਹੀ ਗੱਲ ਆ ਬਾਈ।
ਲਾਸਟ ਬੇਨਤੀ ਬਾਈ ਇਹੀ ਕਰਦਾ ਮੈਂ ਤਾਂ ਜੀ, ਦੇਖੋ ਕੈਮਰੇ ਮੂਹਰੇ,
ਹੂੰ। ਹੂੰ। ਹੂੰ।
ਐਂਬੂਲੈਂਸਾਂ ਵਧੀਆ ਹੋਣ ਜੀ, ਡਰਾਈਵਰ ਵਧੀਆ ਹੋਣ, ਮਰੀਜ਼ ਨੂੰ ਸਹੀ ਟਾਈਮ ਤੇ ਸਹੀ ਜਗ੍ਹਾ ਪਹੁੰਚਾਇਆ ਜਾਵੇ।
ਹੂੰ। ਹੂੰ। ਹਾਂ ਬਿਲਕੁਲ।
ਪਹੁੰਚਾ ਨਹੀਂ ਸਕਦੇ ਤਾਂ ਉਹੀ ਹਸਪੀਟਲ 'ਚ ਜਿਹੜੀ ਬੰਦਾ ਉਮੀਦ ਰੱਖ ਕੇ ਹਸਪੀਟਲ ਦੇ ਵਿੱਚ ਆਇਆ, ਬਸ ਉੱਥੇ ਉਹਦਾ ਇਲਾਜ ਸਹੀ ਤਰੀਕੇ ਨਾਲ ਹੋ ਜੇ, ਸਾਨੂੰ ਧੱਕੇ ਦਰ ਦਰ ਨਾ ਖਾਣੇ ਪੈਣ ਜੀ।
ਹੂੰ। ਹੂੰ। ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ।
ਸਹੀ ਹੈ ਨਾ ਵੀਰੇ? ਅਸੀਂ ਆਪਦੇ ਤੇ ਲਾ ਕੇ ਗੱਲ ਕਰਦੇ ਹਾਂ, ਅਸੀਂ ਆਪਾਂ ਵੀਰੇ ਬਹੁਤ ਹੈ ਨਾ ਬਹੁਤ ਰਜਵਾੜੇ ਨਹੀਂ ਹੈਗੇ, ਅਸੀਂ ਵੀ ਸਰਕਾਰੀ 'ਚ ਜਾਣਾ ਬਾਈ ਸਾਡਾ।
ਹੂੰ। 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 ਹਾਂ ਬਿਲਕੁਲ ਬਾਈ, ਇਲਾਜ ਸਰਕਾਰੀ ਹਸਪਤਾਲਾਂ 'ਚ ਕੋਈ ਵੀ ਆ, ਆਪਾਂ ਪਹਿਲਾਂ ਸਰਕਾਰੀ ਹਸਪਤਾਲ 'ਚ ਲੈ ਕੇ ਜਾਂਦੇ ਹਾਂ ਮਰੀਜ਼ ਨੂੰ ਬਾਈ, ਇਲਾਜ ਮਹਿੰਗੇ ਬਹੁਤ ਨੇ ਹੈ ਨਾ ਬਾਈ। ਰਿਕੁਐਸਟ ਆ, ਬੇਨਤੀ ਆ ਪ੍ਰਸ਼ਾਸਨ ਨੂੰ ਵੀ ਅਤੇ ਇਹ ਗੱਲਾਂ ਵੱਲ ਧਿਆਨ ਦਿੱਤਾ ਜਾਵੇ ਅਤੇ ਇਸ ਸੰਬੰਧ ਤਾਂ ਕਿ ਕੋਈ ਹੋਰ ਕਿਸੇ ਨੂੰ ਵੀਡੀਓ ਐਵੇਂ ਦੀ ਨਾ ਬਣਾਉਣੀ ਪਵੇ ਉਹਨਾਂ ਦੇ ਖਿਲਾਫ ਹੈ ਨਾ। ਜੋ ਵੀ ਪ੍ਰਸ਼ਾਸਨ ਆ ਉਹ ਧਿਆਨ ਦੇਣ, ਠੀਕ ਹੈ, ਇਹ ਸਰਕਾਰੀ ਹਸਪਤਾਲਾਂ ਦੇ ਵਿੱਚ ਹੈ ਨਾ ਇਲਾਜ ਸਹੀ ਬੰਦੇ ਨੂੰ ਮਿਲ ਸਕੇ ਅਤੇ ਜੋ ਵੀ ਉਹਨਾਂ ਵਿੱਚ ਘਾਟਾਂ ਨੇ ਉਹਨਾਂ ਨੂੰ ਪੂਰੀਆਂ ਕਰਨ, ਤਾਂ ਕਿ ਕਿਸੇ ਗਰੀਬ ਹੈ ਨਾ ਪਰਿਵਾਰ ਨੂੰ ਐਵੇਂ ਦਾ ਦੁੱਖ ਨਾ ਉਹ ਕਰਨਾ ਪਵੇ ਹੈ ਨਾ। ਤੁਸੀਂ ਤੁਹਾਨੂੰ ਕੀ ਕਹਿਣਾ, ਦੱਸੋ ਬਾਈ।
ਬਸ ਇਹੀ ਵੀਰੇ, ਮੈਂ ਤਾਂ ਦੇਖੋ ਨਾ ਹੁਣ ਤਿੰਨ ਭੈਣਾਂ ਨੇ, ਛੋਟਾ ਭਾਈ ਆ, ਜਿਹਨੇ ਮਾਰ ਕੇ ਜਾਣਾ ਸੀ ਉਹ ਤਾਂ ਵੀਰੇ ਮਾਰ ਕੇ ਲੰਘ ਗਿਆ।
ਹੂੰ। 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 ਬਿਲਕੁਲ ਬਾਈ, ਬਿਲਕੁਲ। ਹਾਂ ਲੰਘ ਗਿਆ ਬਾਈ, ਲੰਘ ਗਿਆ।
ਠੀਕ ਆ ਜੀ।
ਹੂੰ।
ਹੁਣ ਆਪਾਂ ਹੁਣ ਉਹ ਵੀ ਵਿਚਾਰੇ ਗਰੀਬ ਨੇ ਬਾਈ, ਹੁਣ ਉਹ ਆ ਕੇ ਉੱਥੋਂ ਰਿਪੋਰਟ ਤੋਂ ਹੁਣ ਬੰਦੇ ਪਿੱਛੇ ਫਿਰਨ ਤੁਰਿਆ ਬਾਈ, ਕਿਉਂਕਿ ਪੈਸਾ ਤਾਂ ਹੁਣ ਵੀਰੇ ਬਹੁਤ ਮੁਸ਼ਕਲ ਨਾਲ ਇਕੱਠਾ ਹੋ ਕੇ ਇਲਾਜ ਤੇ ਲੱਗ ਰਿਹਾ।
ਹੂੰ। ਹਾਂ ਬਿਲਕੁਲ ਬਾਈ, ਬਿਲਕੁਲ। ਹਾਂ ਪੈਸਾ, ਬਿਲਕੁਲ ਬਾਈ ਬਿਲਕੁਲ, ਹਾਂ।
ਬਸ ਵੀਰੇ ਆਹੀ ਬੇਨਤੀ ਆ ਵੀ ਸਾਡੀ ਜਿਹੜੀ ਮੌਕਰੀ ਸਰਕਾਰ ਆ, ਸਰਕਾਰੀ ਹਸਪੀਟਲਾਂ ਵੱਲ ਧਿਆਨ ਦੇਵੇ।
ਹੂੰ। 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 ਬਿਲਕੁਲ ਬਾਈ, ਬਿਲਕੁਲ।
ਇਹ ਤੋਂ ਵੱਧ ਅਸੀਂ ਹੋਰ ਕੁਝ ਨਹੀਂ ਕਹਿੰਦੇ, ਜੋ ਸਾਡੀ ਜਾਨ ਬਚ ਸਕੇ। ਅਸੀਂ ਪ੍ਰਾਈਵੇਟਾਂ 'ਚ ਧੱਕੇ ਨਹੀਂ ਖਾ ਸਕਦੇ ਜੀ, ਠੀਕ ਆ ਜੀ।
ਹੂੰ। ਹੂੰ।
ਚਾਹੇ ਗਰੀਬ ਲਾ ਲਓ, ਜੋ ਮਰਜ਼ੀ ਲਾ ਲਓ, ਸਾਨੂੰ ਸਾਡਾ ਇਲਾਜ ਸਹੀ ਤਰੀਕੇ ਨਾਲ ਸਹੀ ਟਾਈਮ ਤੇ ਸਾਡੇ ਸਰਕਾਰੀ ਹਸਪੀਟਲਾਂ 'ਚ ਸਾਨੂੰ ਚਾਹੀਦਾ।
ਹੂੰ। ਹਾਂ ਬਿਲਕੁਲ ਬਾਈ, ਸਾਡੀ ਬਹੁਤ ਬਹੁਤ ਧੰਨਵਾਦ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਇਸ ਵੀਰ ਦਾ ਧੰਨਵਾਦ ਆ।
ਬਿਲਕੁਲ ਬਾਈ, ਬਹੁਤ ਧੰਨਵਾਦ। ਬਸ ਹਾਂ, ਇਹ ਤੋਂ ਬਾਅਦ ਹਾਂ, ਮਿਹਰਬਾਨੀ।
ਸਾਡੇ ਵੀਡੀਓ ਪਾਉਣ ਦਾ ਹੀ ਰੀਜਨ ਸੀ ਬਸ ਜੀ। ਮਿਹਰਬਾਨੀ।